NAAZ PUNJABI T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਜੀਵਨਜੋਤ ਪੰਜਾਬੀ ਸਾਹਿਤ ਸਭਾ ਸਾਹਨੇਵਾਲ ਦਾ ਸਾਲਾਨਾ ਸਨਮਾਨ ਸਮਾਰੋਹ ਅਤੇ ਕਵੀ ਦਰਬਾਰ ਕਰਵਾਇਆ ਗਿਆ। ਇਸ ਮੌਕੇ ਉੱਘੀ ਕਹਾਣੀਕਾਰਾ ਸੁਰਿੰਦਰ ਦੀਪ ਦਾ ਸਨਮਾਨ ਕੀਤਾ ਗਿਆ। ਸਮਾਗਮ ਦੀ ਪ੍ਰਧਾਨਗੀ ਮੰਡਲ ਵਿੱਚ ਡਾਕਟਰ ਗੁਰਵਿੰਦਰ ਸਿੰਘ ਅਮਨ, ਸੁਰਿੰਦਰ ਕੌਰ ਬਾੜਾ, ਮਹੰਤ ਹਰਪਾਲ ਦਾਸ ਜੀ, ਹਰਪ੍ਰੀਤ ਸਿੰਘ ਧੰਜਲ, ਜਤਿੰਦਰ ਕੌਰ ਸੰਧੂ ਸ਼ਾਮਲ ਸਨ। ਜੀਵਨਜੋਤ ਪੰਜਾਬੀ ਸਾਹਿਤ ਸਭਾ ਸਾਹਨੇਵਾਲ ਦੇ ਪ੍ਰਧਾਨ ਮੈਡਮ ਜਤਿੰਦਰ ਕੌਰ ਸੰਧੂ ਨੇ ਦੱਸਿਆ ਕਿ ਇਹ ਦੂਜਾ ਸਾਲਾਨਾ ਸਨਮਾਨ ਸਮਾਗਮ ਹੈ। ਅਸੀਂ ਲੇਖਕਾਂ ਦੀ ਸਾਹਿਤ ਘਾਲਣਾ ਦੇ ਮੱਦੇਨਜ਼ਰ ਉਹਨਾਂ ਦਾ ਸਨਮਾਨ ਕਰਦੇ ਹਾਂ। ਇਸ ਵਾਰ ਕਹਾਣੀਕਾਰਾਂ ਸ਼੍ਰੀਮਤੀ ਸੁਰਿੰਦਰਦੀਪ ਕੌਰ, ਗਜ਼ਲਗੋ ਰਾਜਦੀਪ ਸਿੰਘ ਤੂਰ ਅਤੇ ਦਲਬੀਰ ਸਿੰਘ ਕਲੇਰ ਨੂੰ ਸਨਮਾਨਿਤ ਕਰਕੇ ਅਸੀਂ ਮਾਣ ਮਹਿਸੂਸ ਕਰਦੇ ਹਾਂ। ਮੈਡਮ ਸੁਰਿੰਦਰਦੀਪ ਮਨ ਦੇ ਮੋਤੀ ਪੁਸਤਕ, ਪ੍ਰੇਮੀ ਸਿੰਘ ਬਾਜਾਜ ਮਹਿੰਦੀ ਅਤੇ ਜੀਵਨ ਆਸ਼ੀਸ਼ ਪੁਸਤਕਾਂ ਦੇ ਰਚੇਤਾ ਹਨ। ਮੈਡਮ ਜਿੱਥੇ ਵਧੀਆ ਲੇਖਕ ਹਨ, ਉੱਥੇ ਬਹੁਤ ਹੀ ਮਿਲਣਸਾਰ ਅਤੇ ਨਿੱਘੇ ਸੁਭਾਅ ਦੇ ਵੀ ਮਾਲਕ ਹਨ। ਸੁਰਿੰਦਰਦੀਪ ਬਾਰੇ ਸ਼ੋਭਾ ਪੱਤਰ ਉੱਘੇ ਗੀਤਕਾਰ ਸਰਦਾਰ ਪਰਮਿੰਦਰ ਸਿੰਘ ਅਲਬੇਲਾ ਵੱਲੋਂ ਬਹੁਤ ਹੀ ਖੂਬਸੂਰਤ ਅੰਦਾਜ਼ ਵਿੱਚ ਪੇਸ਼ ਕੀਤਾ ਗਿਆ। ਜੀਵਨਜੋਤ ਪੰਜਾਬੀ ਸਾਹਿਤ ਸਭਾ ਦੇ ਜਨਰਲ ਸਕੱਤਰ ਸਰਦਾਰ ਗੁਰਸੇਵਕ ਸਿੰਘ ਢਿੱਲੋਂ ਨੇ ਸੁਰਿੰਦਰਦੀਪ ਬਾਰੇ ਸੰਖੇਪ ਜਾਣਕਾਰੀ ਦਿੰਦਿਆਂ ਕਿਹਾ ਕਿ ਮੈਡਮ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਦੇ ਦਫ਼ਤਰ ਦੀ ਇੰਚਾਰਜ ਹਨ। ਪੰਜਾਬੀ ਭਵਨ ਆਉਣ ਵਾਲੇ ਹਰੇਕ ਇਨਸਾਨ ਨੂੰ ਜਿੱਥੇ ਖਿੜੇ ਮੱਥੇ ਮਿਲਦੇ ਹਨ, ਉੱਥੇ ਉਹਨਾਂ ਦਾ ਸਤਿਕਾਰ ਵੀ ਕਰਦੇ ਹਨ ਅਤੇ ਉਹਨਾਂ ਨੂੰ ਗਾਈਡ ਵੀ ਕਰਦੇ ਰਹਿੰਦੇ ਹਨ। ਇਹੋ ਜਿਹੀ ਸ਼ਖਸੀਅਤ ਦਾ ਸਨਮਾਨ ਕਰਨਾ ਸਾਡੇ ਲਈ ਬੜੇ ਮਾਣ ਵਾਲੀ ਗੱਲ ਹੈ। ਪ੍ਰਸਿੱਧ ਗਾਇਕਾ ਤੇ ਲੇਖਿਕਾ ਸ਼੍ਰੀਮਤੀ ਸੁਰਿੰਦਰ ਕੌਰ ਬਾੜਾ ਨੇ ਕਿਹਾ ਕਿ ਸੁਰਿੰਦਰਦੀਪ ਜਿੱਥੇ ਵਧੀਆ ਕਹਾਣੀਕਾਰ ਹੈ, ਉੱਥੇ ਬਹੁਤ ਵਧੀਆ ਇਨਸਾਨ ਵੀ ਹਨ। ਮੇਰੇ ਖਿਆਲ ਅਨੁਸਾਰ ਵਧੀਆ ਇਨਸਾਨ ਹੋਣਾ ਵੱਡੀ ਗੱਲ ਹੈ। ਸੁਰਿੰਦਰਦੀਪ ਨੇ ਜੀਵਨਜੋਤ ਪੰਜਾਬੀ ਸਾਹਿਤ ਸਭਾ ਸਾਹਨੇਵਾਲ ਦੇ ਪ੍ਰਧਾਨ ਮੈਡਮ ਜਤਿੰਦਰ ਕੌਰ ਸੰਧੂ ਅਤੇ ਸਮੂਹ ਮੈਂਬਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਸਭਾ ਵੱਲੋਂ ਸਨਮਾਨ ਮਿਲਣ ਨਾਲ ਮੇਰੀ ਸਾਹਿਤ ਪ੍ਰਤੀ ਹੋਰ ਵੀ ਜ਼ਿੰਮੇਵਾਰੀ ਵੱਧ ਗਈ ਹੈ। ਉਹਨਾਂ ਜੀਵਨਜੋਤ ਪੰਜਾਬੀ ਸਾਹਿਤ ਸਭਾ ਦਾ ਨਾਂ ਬੇਟੀ ਦੇ ਨਾਂ ਤੇ ਰੱਖਣ ਲਈ ਮੈਡਮ ਜਤਿੰਦਰ ਕੌਰ ਸੰਧੂ ਨੂੰ ਮੁਬਾਰਕਬਾਦ ਦਿੰਦਿਆਂ ਕਿਹਾ ਕਿ ਬੜਾ ਚੰਗਾ ਲੱਗਦਾ ਹੈ ਜਦੋਂ ਧੀਆਂ ਦਾ ਸਨਮਾਨ ਹੋਵੇ ਜਾਂ ਧੀਆਂ ਨੂੰ ਸਮਰਪਿਤ ਕੋਈ ਕਾਰਜ ਕੀਤਾ ਜਾਵੇ। ਸਾਡਾ ਫਰਜ਼ ਬਣਦਾ ਹੈ ਕਿ ਧੀਆਂ ਦਾ ਆਪਣੇ ਘਰ 'ਚ ਸਨਮਾਨ ਕਰੀਏ। ਜੇ ਘਰੋਂ ਸਨਮਾਨ ਅਤੇ ਸਹਿਯੋਗ ਮਿਲੇ ਤਾਂ ਧੀਆਂ ਹਰ ਮੁਕਾਮ ਤੇ ਸਫਲਤਾ ਹਾਸਲ ਕਰ ਸਕਦੀਆਂ ਹਨ।
ਮੈਡਮ ਸੰਧੂ ਹੋਰਾਂ ਨੇ ਇਹ ਕਾਰਜ ਆਪਣੇ ਘਰ ਤੋਂ ਸ਼ੁਰੂ ਕੀਤਾ ਹੈ। ਅੱਜ ਧੀ ਦੇ ਨਾਂ ਤੇ ਬਣੀ ਸੰਸਥਾ ਵੱਲੋਂ ਸਨਮਾਨ ਮਿਲਣਾ ਮੇਰੇ ਲਈ ਬੜੇ ਮਾਣ ਵਾਲੀ ਗੱਲ ਹੈ। ਸਮਾਗਮ ਮੌਕੇ ਹਾਜ਼ਰ ਕਵੀਆਂ ਦਾ ਕਵੀ ਦਰਬਾਰ ਕਰਵਾਇਆ ਗਿਆ, ਜਿਸ ਮੌਕੇ ਹੋਰਨਾਂ ਤੋਂ ਇਲਾਵਾ ਕੇ ਸਾਧੂ ਸਿੰਘ, ਰਜਿੰਦਰ ਸਿੰਘ, ਮਲਕੀਤ ਸਿੰਘ ਦਾਖਾ, ਹਰਬੰਸ ਸਿੰਘ ਰਾਏ, ਨੇਤਰ ਸਿੰਘ ਮੁੱਤੋ, ਅਮਰਜੀਤ ਸਿੰਘ ਸ਼ੇਰਪੁਰੀ, ਅ, ਪਰਮਜੀਤ ਕੌਰ ਮਹਿਕ, ਸੁਖਵਿੰਦਰ ਅਨਹਦ, ਹੀਰਾ ਸਿੰਘ ਤੂਤ, ਅਮਨਦੀਪ ਸਿੰਘ ਦਰਦੀ, ਬਲਵਿੰਦਰ ਕੌਰ ਗੀਤ, ਗੁਰਜੀਤ ਜਗਦੇਵ ਮਕਸੂਦਣਾ, ਸੁਨੀਤਾ ਭਾਈਆਂ ਅਤੇ ਸਮੇਤ ਕਾਫੀ ਗਿਣਤੀ ਵਿੱਚ ਲੇਖਕ ਅਤੇ ਸਰੋਤੇ ਹਾਜ਼ਰ ਸਨ।